ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਡੰਡੋਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਣਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ, ਵਾਹਿਗੁਰੂ ਪਰਮਾਤਮਾ ਜੀ ਨੇ ਬਖਸ਼ਿਸ਼ ਕਰਕੇ ਮਨੁੱਖਾ ਦੇਹੀ ਦਿੱਤੀ ਹੈ। ਮਨੁੱਖਾ ਦੇਹੀ ਦੇ ਵਿੱਚ ਪਰਮਾਤਮਾ ਦੀ ਪ੍ਰਾਪਤੀ ਕਿਵੇਂ ਕਰਨੀ ਹੈ, ਸਤਿਗੁਰੂ ਉਪਦੇਸ਼ ਕਰਦੇ ਨੇ। ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਜਹ ਪ੍ਰਾਣੀ ਹਉਮੈ ਤਜੀ, ਕਰਤਾ ਰਾਮ ਪਛਾਣ। ਕਹੋ ਨਾਨਕ ਵਹੁ ਮੁਕਤ ਨਰ, ਇਹ ਮਨ ਸਾਚੀ ਮਾਨ। ਸਾਧ ਸੰਗਤ, ਹਉਮੈ ਨਾਮੇ ਵਿਰੋਧ ਹੈ, ਦੋਇ ਨਾ ਬਸੇ ਇੱਕੋ ਥਾਏ। ਮਹਾਰਾਜ ਬਾਣੀ ਦੇ ਵਿੱਚ ਇਹ ਉਪਦੇਸ਼ ਕਰਦੇ ਆ ਕਿ ਭਾਈ ਪਰਮਾਤਮਾ ਦਾ ਭਗਤ ਜਿਹੜਾ ਹੁੰਦਾ ਵਾ, ਨਾਮ ਜਪਣ ਵਾਲਾ ਹੁੰਦਾ, ਉਹਦੇ 'ਚ ਹਉਮੈ ਨਹੀਂ ਹੁੰਦੀ, ਤੇ ਜਿਹਦੇ ਵਿੱਚ ਹਉਮੈ ਹੁੰਦੀ ਉਹ ਨਾਮ ਨਹੀਂ ਜਪ ਸਕਦਾ। ਇਸ ਕਰਕੇ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਭਾਈ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਜੀ ਬਖਸ਼ਿਸ਼ ਕਰਨ ਵਾਲਾ, ਵਸਾਉਣ ਵਾਲਾ ਹੁੰਦਾ, ਤੇ ਮਨਮੁਖ ਜਿਹੜਾ ਹੈਗਾ ਉਹ ਬਰਬਾਦ ਕਰਨ ਵਾਲਾ ਹੁੰਦਾ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸੱਜਣ ਠੱਗ ਨੂੰ ਉਪਦੇਸ਼ ਦਿੱਤਾ ਸੀਗਾ। ਮਹਾਰਾਜ ਕਹਿੰਦੇ ਕਿ ਇੱਕ ਪਾਸੇ ਤੂੰ ਆਏ ਗਏ ਦੀ ਸੇਵਾ ਕਰਦਾ, ਸਰਾਂ ਬਣਾਈ ਆ, ਤੇ ਫੇਰ ਤੂੰ ਉਹਨਾਂ ਨੂੰ ਲੁੱਟ ਲੈਂਦਾ ਵਾ। ਇਹ ਦੋਹਰਾ ਚਰਿੱਤਰ ਕਿਉਂ ਕਰਦਾ ਵਾ? ਇੱਕੋ ਹੀ ਚਰਿੱਤਰ ਕਰ, ਪਰਮਾਤਮਾ ਦੇ ਪ੍ਰੇਮੀ ਦਾ ਇੱਕੋ ਹੀ ਚਰਿੱਤਰ ਹੁੰਦਾ ਵਾ, ਦੋਹਰਾ ਚਰਿੱਤਰ ਨਹੀਂ ਹੁੰਦਾ। ਇਹ ਸੰਸਾਰ ਜਿਹੜਾ ਸੰਸਾਰੀ ਜਿਹੜਾ ਹੁੰਦਾ, ਇਹਦਾ ਦੋਹਰਾ ਚਰਿੱਤਰ ਹੁੰਦਾ ਵਾ, ਮੁਖ ਤੇ ਹੋਰ ਹੁੰਦਾ ਤੇ ਮਨ ਤੇ ਹੋਰ ਹੁੰਦਾ। ਮਹਾਰਾਜ ਕਹਿੰਦੇ ਨੇ ਗੱਲੀਂ ਅਸੀਂ ਚੰਗੀਆਂ ਅਚਾਰੀ ਬੁਰੀਆਂ ਹਾਂ, ਮਨੋਂ ਕੁਸੁੱਧਾਂ ਕਾਲੀਆਂ ਬਾਹਰੋਂ ਚਿਟਵੀਆਂ। ਇਹ ਮਨੁੱਖ ਜਿਹੜਾ ਹੁੰਦਾ ਨਾ, ਇਹ ਬਾਜ਼ਾਰ ਦੇ ਵਿੱਚ ਹੋਰ ਹੁੰਦਾ ਤੇ ਘਰ ਦੇ ਵਿੱਚ ਹੋਰ ਹੁੰਦਾ। ਘਰਦਿਆਂ ਦੇ ਫਾਇਦੇ ਵਾਸਤੇ ਭੱਜਦਾ ਵਾ ਤੇ ਬਾਜ਼ਾਰਦਿਆਂ ਦੇ ਨੁਕਸਾਨ ਵਾਸਤੇ ਭੱਜਦਾ। ਇਹ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਭਾਈ ਜਿਹੜਾ ਹਉਮੈ ਹੁੰਦਾ, ਇਹਦੇ ਵਿੱਚ ਕ੍ਰੋਧ ਹੁੰਦਾ ਕਿ ਮੈਂ ਹੀ ਸਭ ਕੁਝ ਕਰਦਾ, ਮੇਰੇ ਵੱਲੋਂ ਹੀ ਸਭ ਕੁਝ ਹੋ ਰਿਹਾ ਵਾ। ਪਰਮਾਤਮਾ ਦਾ ਭਗਤ ਕਦੀ ਵੀ ਆਪਣੇ ਤੇ ਸ਼ਰੇ ਨਹੀਂ ਲੈਂਦਾ, ਉਹ ਤੇ ਪਰਮਾਤਮਾ ਨੂੰ ਹੀ ਸ਼ਰੇ ਦਿੰਦਾ ਵਾ। ਇਸੇ ਕਰਕੇ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀਗੇ, ਉਹ ਜਦੋਂ ਕੋਈ ਵੀ ਕੰਮ ਹੁੰਦਾ ਸੀਗਾ ਤੇ ਉਹ ਆਂਹਦੇ ਸੀ ਮਹਾਰਾਜ ਉੱਪਰ ਵਾਲਾ ਵਾਹਿਗੁਰੂ ਪਰਮਾਤਮਾ ਹੀ ਕਰਨ ਵਾਲਾ, ਅਸੀਂ ਕੌਣ ਕਰਨ ਵਾਲੇ ਹਾਂ। ਇਸ ਕਰਕੇ ਉਹਨਾਂ ਨੂੰ ਆਤਮਿਕ ਸ਼ਾਂਤੀ ਪ੍ਰਾਪਤ ਹੁੰਦੀ ਸੀ। ਜਿਹੜਾ ਮਨੁੱਖ ਆਪ ਹੀ ਆਪਣੇ ਦੇ ਉੱਤੇ ਸ਼ਰੇ ਲਵੇ, ਮਹਾਰਾਜ ਕਹਿੰਦੇ ਉਹਦੇ ਵਿੱਚ ਸਤੋ ਗੁਣ ਨਹੀਂ ਹੁੰਦਾ, ਉਹ ਤਮੋ ਗੁਣ ਹੀ ਹੁੰਦਾ ਤੇ ਰਜੋ ਗੁਣ ਹੀ ਹੁੰਦਾ। ਇਸ ਕਰਕੇ ਇਸ ਚੀਜ਼ ਮਹਾਰਾਜ ਕਹਿੰਦੇ ਕਿ ਇਸ ਦੁਰਗੁਣ ਤੋਂ ਬਚਣਾ ਚਾਹੀਦਾ। ਸਹਿਜ ਸੁਭਾਏ ਹੋਵੇ ਸੋ ਹੋਏ, ਕਰਨੀ ਹਰ ਪਛਾਣੇ ਸੋਏ। ਸਾਧ ਸੰਗਤ, ਜਿਸ ਤਰ੍ਹਾਂ ਦਰਖਤ ਨੂੰ ਫਲ ਲਾ ਕੇ ਜਿਹੜਾ ਪੱਕਦਾ ਉਹ ਮਿੱਠਾ ਹੁੰਦਾ, ਤੇ ਜਿਹੜਾ ਕੱਚੇ ਨੂੰ ਤੋੜ ਕੇ ਦਵਾਈਆਂ ਲਾ ਕੇ ਪਕਾਇਆ ਜਾਵੇ ਉਹਦਾ ਰੰਗ ਤੇ ਪੀਲਾ ਹੋ ਜਾਂਦਾ, ਪਰ ਵਿੱਚੋਂ ਉਹ ਮਿੱਠਾ ਨਹੀਂ ਹੁੰਦਾ, ਉਹ ਖੱਟਾ ਹੀ ਹੁੰਦਾ ਵਾ। ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਭਾਈ ਕਈ ਪ੍ਰਕਾਰ ਦੇ ਸੁਣਿਆ ਕਿ ਕੱਦੂਆਂ ਦੇ ਵੇਲ ਨੂੰ ਟੀਕਾ ਲਾ ਲੈਂਦੇ ਨੇ, ਉਹ ਤੇ ਕੱਦੂ ਬਹੁਤ ਲੱਗਦੇ ਆ। ਮਨੁੱਖ ਸੋਚਦਾ ਕਿ ਰਾਤ ਨੂੰ ਸੁੱਤਾ ਵਾਂ ਤੇ ਸਵੇਰੇ ਦਿਨ ਚੜ੍ਹਨ ਤੋਂ ਪਹਿਲੋਂ ਮੈਂ ਬਹੁਤ ਵੱਡਾ ਅਰਬਾਂਪਤੀ ਹੋ ਜਾਵਾਂ, ਅਮੀਰ ਹੋ ਜਾਵਾਂ। ਇਸ ਕਰਕੇ ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਧ ਦਾਰਾ ਤੇ ਆਣ ਲਟਾਵੇ। ਮਨ ਮੇਰੇ ਭੂਲੇ ਕਪਟ ਨਾ ਕੀਜੇ, ਅੰਤ ਨਿਬੇੜਾ ਤੇਰੇ ਜੀ ਪੇ ਲੀਜੇ। ਕਹਿੰਦੇ ਜੇ ਤੂੰ ਜਲਦਬਾਜ਼ੀ ਦੇ ਨਾਲ ਧਨ ਇਕੱਠਾ ਕਰਦਾ ਨਾ, ਤੇ ਉਹ ਸਾਧ ਸੰਗਤ ਫਿਰ ਉਸੇ ਹੀ ਗਤੀ ਦੇ ਨਾਲ ਉਹਨੇ ਬਰਬਾਦ ਹੋ ਜਾਣਾ ਤੇ ਤੈਨੂੰ ਵੀ ਬਰਬਾਦ ਕਰ ਦਊਗਾ। ਇਸ ਕਰਕੇ ਸਹਿਜ ਰੂਪ ਦੇ ਵਿੱਚ ਜੋ ਵੀ ਪਦਾਰਥ ਮਿਲਦਾ ਉਹ ਹੀ ਅੰਮ੍ਰਿਤ ਹੁੰਦਾ ਔਰ ਉਹ ਹੀ ਰਹਿਣ ਵਾਲਾ ਹੁੰਦਾ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਜਬ ਇਹ ਜਾਣੇ ਮੈਂ ਕਛੂ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਕਹਿੰਦੇ ਕਿ ਜਦੋਂ ਤੂੰ ਆਪਣੇ ਆਪ ਨੂੰ ਦਿਖਾਉਨਾ ਕਿ ਮੇਰੇ ਵੱਲੋਂ ਹੀ ਸਭ ਕੁਝ ਹੋਇਆ, ਮੈਂ ਲੰਗਰ ਲਾਏ ਆ, ਮੈਂ ਇੱਥੇ ਸੇਵਾ ਕੀਤੀ ਆ, ਮੈਂ ਇਹਦਾ ਆਹ ਫਾਇਦਾ ਕੀਤਾ, ਮੈਂ ਇਹਦੀ ਸਹਾਇਤਾ ਕੀਤੀ ਆ, ਤੋ ਕਹਿੰਦੇ ਕਿ ਫਿਰ ਤੂੰ ਆਪਣੀ ਦ੍ਰਿਸ਼ਟੀ ਨੂੰ ਛੋਟੀ ਕਰ ਲੈਣਾ ਤੇ ਲੋਕਾਂ ਦੇ ਵਿੱਚ ਮਜ਼ਾਕ ਦਾ ਪਾਤਰ ਬਣ ਜਾਂਦਾ ਵਾ, ਕਿ ਜਿਵੇਂ ਗਰਭ ਦੇ ਵਿੱਚ ਬੱਚਾ ਥੋੜ੍ਹੇ ਜਿਹੇ ਥਾਂ ਦੇ ਵਿੱਚ ਹੁੰਦਾ, ਇਸੇ ਤਰ੍ਹਾਂ ਹੀ ਤੂੰ ਵੀ ਸਾਰੇ ਬ੍ਰਹਿਮੰਡ ਦੇ ਵਿੱਚ, ਵਿਸ਼ਾਲ ਬ੍ਰਹਿਮੰਡ ਦੇ ਵਿੱਚ ਬਹੁਤ ਸੀਮਿਤ ਆਪਣੀ ਜ਼ਿੰਦਗੀ ਕਰ ਲੈਂਦਾ ਵਾ, ਹਾਸੋਹੀਣੀ ਬਣਾ ਲੈਂਦਾ ਵਾ। ਕਹਿੰਦੇ ਕਿ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਜੀ ਹੀ ਸਭ ਕੁਝ ਕਰਨ ਵਾਲੇ ਨੇ, ਮਨੁੱਖ ਦੇ ਹੱਥ ਵਿੱਚ ਕੁਝ ਨਹੀਂ ਹੈਗਾ। ਮਾਨਸ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੇ ਭਗਵਾਨ। ਪ੍ਰਹਲਾਦ ਦਾ ਪਿਤਾ ਉਹ ਵੀ ਕਹਿੰਦਾ ਸੀਗਾ ਕਿ ਜਲੇ ਹਰਨਾਕਸ਼ ਥਲੇ ਹਰਨਾਕਸ਼, ਮੈਂ ਹੀ ਸਭ ਕੁਛ ਹਾਂ। ਪਰ ਪ੍ਰਹਲਾਦ ਕਹਿੰਦਾ ਸੀ ਨਹੀਂ, ਉਹ ਪਰਮਾਤਮਾ ਹੀ ਸਭ ਕੁਛ ਆ। ਪੱਟੀ ਦਾ ਰਾਜਾ ਦੁਨੀ ਚੰਦ ਵੀ ਆਪਣੀਆਂ ਬੇਟੀਆਂ ਨੂੰ ਕਹਿੰਦਾ ਸੀਗਾ ਕਿ ਤੁਸੀਂ ਕਿਹਦਾ ਦਿੱਤਾ ਖਾਂਦੀਆਂ? ਉਹ ਸਾਰੀਆਂ ਬੇਟੀਆਂ ਕਹਿੰਦੀਆਂ ਪਿਤਾ ਜੀ ਤੁਹਾਡਾ ਦਿੱਤਾ ਖਾਂਦੀਆਂ। ਪਰ ਰਜੀਨੀ ਨੇ ਆਖਿਆ ਨਹੀਂ ਪਿਤਾ ਜੀ, ਸਭ ਨੂੰ ਉਹ ਵਾਹਿਗੁਰੂ ਪਰਮਾਤਮਾ ਹੀ ਰੋਟੀ ਦਿੰਦਾ। ਇਹਦੇ ਤੋਂ ਫਿਰ ਉਹ ਚਿੜ ਗਿਆ ਸੀਗਾ ਤੇ ਚਿੜ ਕੇ ਉਹਨੇ ਪਿੰਗਲੇ ਦੇ ਨਾਲ ਵਿਆਹ ਦਿੱਤਾ, ਪਰ ਉਹਨੇ ਪਤੀ ਨੂੰ ਪਰਮਾਤਮਾ ਸਮਝ ਕੇ ਸੇਵਾ ਕੀਤੀ ਤੇ ਫਿਰ ਉਹਦਾ ਨਾਮ ਜਿਹੜਾ ਸੀਗਾ ਉਹ ਇਤਿਹਾਸ ਵਿੱਚ ਰੌਸ਼ਨ ਹੋ ਗਿਆ। ਇਹ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਸੰਸਾਰ ਦੇ ਜਿਹੜੇ ਦੁੱਖ ਨੇ, ਹਉਮੈ ਵਾ, ਇਹ ਸਾਰਾ ਬੰਦ ਖਲਾਸੀ ਭਾਣੇ ਹੋਏ ਹੋਰ ਆਖ ਨਾ ਸਕੇ ਕੋਈ। ਇਹਦੀ ਬੰਦ ਖਲਾਸੀ ਕੇਵਲ ਪਰਮਾਤਮਾ ਦਾ ਭਾਣਾ ਮੰਨਿਆ ਵਾ। ਜਦੋਂ ਤੂੰ ਮਹਾਰਾਜ ਕਹਿੰਦੇ ਨੇ ਕਿ ਜਰਾ ਮਿੱਟੀ ਮੇ ਗਲੇ ਗੁਲਜ਼ਾਰ ਹੋਤਾ ਹੈ। ਇੱਕ ਬੀਜ ਧਰਤੀ ਦੇ ਵਿੱਚ ਬੀਜਦੇ ਆ ਤੇ ਜੇਕਰ ਉਹ ਬੀਜ ਧਰਤੀ ਦੇ ਵਿੱਚ ਰੜਕਦਾ ਰਹੇ ਤੇ ਫਿਰ ਉਹ ਦਰਖਤ ਨਹੀਂ ਬਣਦਾ, ਉਹ ਫਿਰ ਬੀਜ ਗਲ ਜਾਂਦਾ, ਖਰਾਬ ਹੋ ਜਾਂਦਾ। ਤੇ ਜਿਹੜਾ ਬੀਜ ਗਲ ਕੇ ਦਰਖਤ ਬਣ ਗਿਆ, ਧਰਤੀ ਤੋਂ ਬਾਹਰ ਆ ਗਿਆ, ਉਹ ਫਿਰ ਸਾਰਿਆਂ ਨੂੰ ਖੁਸ਼ਬੂ ਦਿੰਦਾ, ਸਾਰਿਆਂ ਨੂੰ ਆਨੰਦ ਦਿੰਦਾ। ਇਸੇ ਕਰਕੇ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਭਾਈ ਤਾਂ ਹੀ ਤੂੰ ਬ੍ਰਹਿਮੰਡ ਦੇ ਵਿੱਚ ਸੋਭਾ ਖੱਟ ਸਕਦਾ। ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਜੇਕਰ ਤੂੰ ਵੀ ਆਪਣੀ ਹਸਤੀ ਨੂੰ ਮਿਟਾ ਦੇਵੇ ਕਿ ਮੈਂ ਕੁਛ ਵੀ ਨਹੀਂ ਹੈਗਾ, ਪਰ ਉਪਕਾਰ ਕਰ ਤੇ ਕਹਿੰਦੇ ਹੁੰਦੇ ਆ ਕਿ ਖੂਹ 'ਚ ਪਾ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਸਭ ਪਰਮਾਤਮਾ ਦਾ ਭਾਣਾ ਮੰਨ ਕਿ ਵਾਹਿਗੁਰੂ ਪਰਮਾਤਮਾ ਹੀ ਸਾਰਿਆਂ ਦੀ ਸਹਾਇਤਾ ਕਰਦਾ, ਮੈਂ ਕੌਣ ਕਿਸੇ ਦੀ ਸਹਾਇਤਾ ਕਰਦਾ ਵਾਂ। ਇਹੋ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਕਰਤਾ ਰਾਮ ਪਛਾਣ। ਸਾਧ ਸੰਗਤ, ਸੰਸਾਰ ਦੇ ਵਿੱਚ ਸੁੱਖ ਸ਼ਾਂਤੀ ਦੇਣ ਵਾਸਤੇ ਕਰਤਾਰ ਵਾਹਿਗੁਰੂ ਪਰਮਾਤਮਾ ਜੀ ਦਿਨ ਰਾਤ ਪੁਰਸ਼ਾਰਥ ਕਰਦੇ ਆ। ਕਰਤਾ ਦਾ ਮਤਲਬ ਹੁੰਦਾ ਵਾ ਕਰਦਾ, ਜਿਸ ਤਰ੍ਹਾਂ ਮੂਲ ਮੰਤਰ ਦੇ ਵਿੱਚ ਵੀ ਆਇਆ ਕਰਤਾ ਪੁਰਖ। ਔਰ ਕਰਤਾ ਪੁਰਖ ਦਾ ਮਤਲਬ ਹੁੰਦਾ ਕਿ ਜਿਹੜਾ ਪੁਰਖ ਦਾ ਮਤਲਬ ਹੁੰਦਾ ਪੁਰਸ਼ਾਰਥ, ਔਰ ਕਰਤਾ ਦਾ ਮਤਲਬ ਹੁੰਦਾ ਕਰਦਾ, ਜਿਹੜਾ ਪੁਰਸ਼ਾਰਥ ਹਰ ਵੇਲੇ ਕਰਦਾ। ਜੀਵ ਪੁਰਸ਼ਾਰਥ ਕਰਦਾ ਵਾ ਕੁਝ ਘੰਟਿਆਂ ਵਾਸਤੇ ਤੇ ਮੁੜ ਕੇ ਫਿਰ ਇਹ ਹਾਰ ਹੰਭ ਜਾਂਦਾ, ਥੰਬ ਥੱਕ ਜਾਂਦਾ ਵਾ, ਸੌਂ ਜਾਂਦਾ। ਲੇਕਿਨ ਪਰਮਾਤਮਾ ਜਿਹੜਾ ਹੈਗਾ ਨਾ, ਉਹ ਚੌਵੀ ਘੰਟੇ ਹੀ ਪੁਰਸ਼ਾਰਥ ਕਰਦਾ ਵਾ, ਕਦੇ ਵੀ ਥੱਕਦਾ ਨਹੀਂ ਹੈਗਾ। ਔਰ ਜੀਵ ਦਾ ਪੁਰਸ਼ਾਰਥ ਦਿਸਦਾ ਵਾ, ਇਹ ਤਿੜਕੇ ਦੁਨੀਆ ਨੂੰ ਦਿਖਾਉਂਦਾ, ਤੇ ਪਰਮਾਤਮਾ ਦਾ ਜਿਹੜਾ ਪੁਰਸ਼ਾਰਥ ਆ ਉਹ ਕਿਸੇ ਨੂੰ ਦਿਸਦਾ ਨਹੀਂ ਹੈਗਾ। ਅੱਜ ਜਿੱਥੋਂ ਫੁੱਲ ਤੋੜਿਆ, ਅਗਲੇ ਦਿਨ ਉੱਥੇ ਫੁੱਲ ਨਵਾਂ ਉਹਨੇ ਲਾ ਦੇਣਾ। ਨਵੀਂ ਨਵੀਂ ਰੁੱਤ ਦੇ ਰਿਹਾ, ਨਵਾਂ ਨਵਾਂ ਮੌਸਮ ਦੇ ਰਿਹਾ, ਨਵੀਂ ਨਵੀਂ ਉਹ ਠੰਡਕ ਦੇ ਰਿਹਾ, ਨਵਾਂ ਨਵਾਂ ਸਮਾਂ ਬਦਲਾ ਰਿਹਾ, ਫਸਲਾਂ ਬਦਲਾ ਰਿਹਾ, ਫੁੱਲ ਬੂਟੇ ਬਦਲਾ ਰਿਹਾ। ਇਹੋ ਹੀ ਉਹਦਾ ਪੁਰਸ਼ਾਰਥ ਆ। ਔਰ ਜਿਹੜਾ ਪੁਰਸ਼ਾਰਥ ਉਹ ਪਰਮਾਤਮਾ ਸੰਸਾਰ ਨੂੰ ਚਲਾਉਣ ਵਾਸਤੇ ਹਰ ਵੇਲੇ ਕਰਦਾ। ਔਰ ਜੀਵ ਸਮਝਦਾ ਕਿ ਮੈਂ ਹੀ ਸਾਰਿਆਂ ਨੂੰ ਰੋਟੀ ਦੇ ਰਿਹਾ। ਤੋ ਪੁਰਸ਼ਾਰਥ ਪਰਮਾਤਮਾ ਕਰਦਾ ਵਾ, ਹਰ ਵੇਲੇ ਪੁਰਸ਼ਾਰਥ ਕਰਦਾ ਜੀਵ ਨੂੰ ਸੁੱਖ ਦੇਣ ਵਾਸਤੇ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਭਾਈ ਕਰਤਾ ਪੁਰਖ ਪਛਾਣ, ਤੂੰ ਉਸ ਕਰਤੇ ਪੁਰਖ ਨੂੰ ਪਛਾਣ ਜਿਹੜਾ ਪਰਮੇਸ਼ਰ ਪਰਮਾਤਮਾ ਸਾਰਿਆਂ ਦੇ ਵਿੱਚ ਰਮਿਆ ਹੋਇਆ ਵਾ। ਲੇਕਿਨ ਜੀਵ ਕਹਿੰਦਾ ਕਿ ਮੇਰੇ ਬਗੈਰ ਤੇ ਮੇਲਾ ਨਹੀਂ ਲੱਗਣਾ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ ਕਿ ਭਾਈ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣਾ ਰੂਪ ਪਛਾਣ, ਆਪਣਾ ਮੂਲ ਪਛਾਣ ਕਿ ਮੇਰਾ ਰੂਪ ਕੀ ਆ, ਮੇਰਾ ਪਛਾਣ ਕੀ ਆ। ਸੋ ਇਹ ਜਿਹੜਾ ਹਉਮੈ ਆ ਸਾਧ ਸੰਗਤ, ਪਰਮੇਸ਼ਰ ਪਰਮਾਤਮਾ ਜੀ ਨੇ ਜੀਵ ਨੂੰ ਸੁੰਦਰ ਸਰੀਰ ਦਿੱਤਾ ਵਾ ਸੰਸਾਰ ਦੇ ਵਿੱਚ, ਔਰ ਸਰੀਰ ਨੂੰ ਚਲਾਉਣ ਵਾਸਤੇ ਚਿੱਤ, ਮਨ, ਬੁੱਧੀ, ਸੰਸਕਾਰ, ਅਹਿੰਤਾ ਕਰਨ ਤੇ ਹੰਕਾਰ ਦਿੱਤੇ ਆ। ਇਹਨਾਂ ਦਾ ਵੱਖਰਾ ਵੱਖਰਾ ਫੰਕਸ਼ਨ ਆ ਸਰੀਰ ਨੂੰ ਚਲਾਉਣ ਵਾਸਤੇ। ਸੋ ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਜਿਹੜੀ ਹਉਮੈ ਸ਼ਕਤੀ ਆ, ਇਹ ਸੰਸਕਾਰਾਂ ਨੂੰ ਬਚਾਉਣ ਵਾਸਤੇ ਸਿਕਿਉਰਿਟੀ ਆ।
ਤੋ ਸਭ ਤੋਂ ਪਹਿਲਾਂ ਪ੍ਰਕਿਰਤੀ ਹੁੰਦੀ ਆ। ਪ੍ਰਕਿਰਤੀ ਦੇ ਜਦੋਂ ਜੀਵ ਨਜ਼ਰ ਗੱਡਦਾ ਵਾ ਤੇ ਉੱਥੇ ਫਿਰ ਚਿੱਤਰ ਬਣਦਾ। ਕਿਸੇ ਨੂੰ ਵੀ ਜਦੋਂ ਅੱਖਾਂ ਦੇ ਨਾਲ ਤੱਕਦਾ ਕਿਸੇ ਚੀਜ਼ ਨੂੰ ਤੇ ਉਹਦਾ ਚਿੱਤਰ ਬਣਦਾ। ਉਹ ਜਿਹੜਾ ਚਿੱਤਰ ਬਣਦਾ ਉਹਦੀ ਫਲੱਸ਼ ਅੰਦਰ ਆਉਂਦੀ ਆ ਤੇ ਉਹ ਚਿੱਤ ਕਹਾਉਂਦਾ। ਉਸ ਚਿੱਤ ਤੋਂ ਫਿਰ ਅੱਗੇ ਮਨ ਬਣਦਾ ਤੇ ਮਨ ਫਿਰ ਮੋਹਰ ਲਾਉਂਦਾ ਕਿ ਹਾਂ, ਇਸੇ ਚੀਜ਼ ਦਾ ਹੀ ਚਿੱਤਰ ਆ। ਮਨ ਤੋਂ ਬੁੱਧੀ ਬਣਦੀ ਆ, ਬੁੱਧੀ ਵਿਸ਼ਲੇਸ਼ਣ ਕਰਦੀ ਆ ਕਿ ਹਾਂ, ਇਹ ਚੀਜ਼ ਜਿਹੜੀ ਹੈਗੀ ਆ ਇਹ ਪ੍ਰਾਪਤ ਕਰਨ ਵਾਲੀ ਆ। ਤੋ ਜਿਹੜਾ ਬੁੱਧੀ ਨੇ ਸੰਸਕਾਰ ਬਣਾ ਦਿੱਤਾ ਕਿ ਇਹ ਪ੍ਰਾਪਤ ਕਰਨ ਵਾਲੀ ਚੀਜ਼ ਆ, ਇਹ ਸੰਸਕਾਰ ਬਣਾਤਾ ਬੁੱਧੀ ਨੇ, ਔਰ ਉਹ ਜਿਹੜਾ ਸੰਸਕਾਰ ਆ ਉਹਨੂੰ ਰੱਖਣ ਵਾਸਤੇ ਕੋਈ ਘਰ ਚਾਹੀਦਾ ਤੇ ਫਿਰ ਘਰ ਤਿਆਰ ਹੁੰਦਾ ਅਹਿੰਤਾ ਕਰਨ ਦਾ। ਅਹਿੰਤਾ ਕਰਨ ਦੇ ਵਿੱਚ ਸਾਰੇ ਸੰਸਕਾਰ ਜਿਹੜੇ ਨੇ ਉਹ ਟਿਕ ਜਾਂਦੇ ਆ ਤੇ ਫਿਰ ਉਹਨਾਂ ਦੀ ਰਖਵਾਲੀ ਵਾਸਤੇ ਫਿਰ ਹਉਮੈ ਸਿਕਿਉਰਿਟੀ ਵਜੋਂ ਫਿਰ ਪੈਦਾ ਹੁੰਦਾ। ਇਸੇ ਕਰਕੇ ਹੀ ਇਹ ਸਾਰੇ ਜਿਹੜੇ ਇੱਕ ਦੂਸਰੇ ਤੇ ਆਸ਼ਰਿਤ ਨੇ, ਪਰ ਹਉਮੈ ਤੋਂ ਅੱਗੇ ਕੋਈ ਨਹੀਂ ਹੈਗਾ। ਹਉਮੈ ਤੋਂ ਅੱਗੇ ਆਤਮਾ ਵਾ, ਬ੍ਰਹਮ ਆ, ਪਰਮਾਤਮਾ ਵਾ, ਜਿਹੜਾ ਕਿ ਅਭਿਆਸ ਦੁਆਰਾ ਪ੍ਰਗਟ ਹੁੰਦਾ ਵਾ। ਤੇ ਹਉਮੈ ਜਿਹੜਾ ਹੈਗਾ ਉਹਦਾ ਕੰਮ ਇਹੋ ਹੀ ਆ ਕਿ ਅਹਿੰਤਾ ਕਰਨ ਦੇ ਦਰਵਾਜ਼ੇ ਦੇ ਅੱਗੇ ਖੜੋ ਜਾਣਾ ਤੇ ਜਿੰਨੇ ਵੀ ਸੰਸਕਾਰ ਨੇ, ਚੰਗੇ ਨੇ ਬੁਰੇ ਨੇ, ਉਹ ਸਾਰਿਆਂ ਦੀ ਰਾਖੀ ਕਰਨੀ। ਹੁਣ ਹਉਮੈ ਦਾ ਕੋਈ ਦੋਸ਼ ਨਹੀਂ ਹੈਗਾ, ਦੋਸ਼ ਤੇ ਸੰਸਕਾਰਾਂ ਦਾ ਵਾ। ਸੰਸਕਾਰ ਆ ਠੇਕੇ ਜਾਣ ਵਾਲਾ, ਸੰਸਕਾਰ ਆ ਗੁਰਦੁਆਰੇ ਜਾਣ ਵਾਲਾ। ਹਉਮੈ ਨੇ ਦੋਨਾਂ ਦੀ ਰਾਖੀ ਕਰਨੀ ਆ। ਠੇਕੇ ਜਾਣ ਵਾਲੇ ਨੇ ਠੇਕੇ ਜਾਣਾ ਰੋਜ਼ ਹੀ, ਗੁਰਦੁਆਰੇ ਜਾਣ ਵਾਲੇ ਨੇ ਗੁਰਦੁਆਰੇ ਜਾਣਾ ਰੋਜ਼ ਹੀ। ਤੋ ਜਿੱਦਾਂ ਦੁਸ਼ਮਣ ਨਹੀਂ ਭੁੱਲਦਾ, ਮਿੱਤਰ ਨਹੀਂ ਭੁੱਲਦਾ, ਉਹ ਕੌਣ ਨਹੀਂ ਭੁੱਲਣ ਦਿੰਦਾ? ਉਹ ਹੰਕਾਰ ਨਹੀਂ ਭੁੱਲਣ ਦਿੰਦਾ। ਤੋ ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਹਉਮੈ ਜਿਹੜਾ ਆ ਇਹਦੇ ਤੋਂ ਚਾਹੇ ਇਹਦਾ ਸਦਉਪਯੋਗ ਕਰ ਲਓ, ਚਾਹੇ ਦੁਰਉਪਯੋਗ ਕਰ ਲਓ, ਇਹ ਜੀਵ ਦੇ ਹੱਥ ਵਿੱਚ ਆ। ਇਹੋ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਭਾਈ ਜੀਵ ਜਦੋਂ ਹਉਮੈ ਛੱਡ ਕੇ ਸੇਵਾ ਕਰਦਾ, ਸਿਮਰਨ ਕਰਦਾ, ਸਤਸੰਗ ਕਰਦਾ, ਤੇ ਫਿਰ ਉਸ ਜੋਤ ਸਰੂਪ ਪਰਮਾਤਮਾ ਦੇ ਨਾਲ ਪਛਾਣ ਹੁੰਦੀ ਆ ਔਰ ਉਹ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਆ ਤੇ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦਾ ਵਾ। ਮਹਾਰਾਜ ਕਹਿੰਦੇ ਨੇ ਕਿ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਤੇ ਭਾਈ ਉਹ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦਾ ਜਿਸਨੇ ਸਰੂਪ ਪਛਾਣ ਲਿਆ, ਉਹਦੀ ਇਹ ਅਵਸਥਾ ਬਣ ਜਾਂਦੀ ਆ ਕਿ ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾਂ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾ ਆਵਾਂ। ਕਹਿੰਦੇ ਕਿ ਫਿਰ ਉਹਦੀ ਇਹ ਅਵਸਥਾ ਬਣ ਜਾਂਦੀ ਕਿ ਮਨ ਉਹਦਾ ਇੰਨਾ ਪਵਿੱਤਰ ਮੰਦਰ ਵਰਗਾ ਹੋ ਜਾਂਦਾ।
ਤੇ ਜਿਹੜਾ ਸਰੀਰ ਹੈ ਇਹ ਉਹਦਾ ਤਨ ਹੋ ਜਾਂਦਾ, ਕਲੰਦਰ ਹੋ ਜਾਂਦਾ ਵਾ, ਸੰਤ ਰੂਪ ਬਣ ਜਾਂਦਾ, ਤੇ ਹਿਰਦਾ ਹੀ ਉਹਦਾ ਘਾਟ ਬਣ ਜਾਂਦਾ। ਕਿਉਂ ਬਣ ਜਾਂਦਾ? ਕਹਿੰਦੇ ਇੱਕ ਸ਼ਬਦ ਜਿਹੜਾ ਉਹ ਉਹਦੇ ਹਿਰਦੇ 'ਚ ਵਸ ਜਾਂਦਾ। ਇੱਕ ਸ਼ਬਦ ਕਿਹੜਾ ਵਾ? ਉਹ ਵਾਹਿਗੁਰੂ ਆ। ਸਤਚਿਤ ਆਨੰਦ ਸਰੂਪ ਬ੍ਰਹਮ ਪਰਮਾਤਮਾ ਜਦੋਂ ਪ੍ਰਗਟ ਹੁੰਦਾ ਤੇ ਫੇਰ ਇਹ ਅਵਸਥਾ ਬਣਦੀ ਆ, ਪਹਿਲੋਂ ਨਹੀਂ ਬਣਦੀ। ਪਹਿਲੋਂ ਦੂਸਰੇ ਤੀਰਥਾਂ ਤੇ ਇਸ਼ਨਾਨ ਕਰਨਾ ਪੈਂਦਾ, ਕਰਮ ਕਰਨਾ ਪੈਂਦਾ, ਸਾਰਾ ਕੁਝ ਕਰਨਾ ਪੈਂਦਾ, ਪਰ ਜਦੋਂ ਪਰਮਾਤਮਾ ਦੀ ਪ੍ਰਾਪਤੀ ਹੋ ਗਈ ਫੇਰ ਉਹਨੂੰ ਅੰਦਰੋਂ ਸਾਰਾ ਇਹ ਅੰਦਰੋਂ ਫੀਲਿੰਗ ਹੁੰਦੀ ਆ ਕਿ ਅੰਦਰ ਮੇਰੇ ਹੀ ਬ੍ਰਹਮ ਆ, ਅੰਦਰ ਹੀ ਮੇਰੇ ਪਰਮਾਤਮਾ ਵਾ, ਫਿਰ ਉਹਦੇ ਵਿੱਚ ਹੀ ਉਹ ਆਨੰਦ ਲੈਂਦਾ। ਇਹੋ ਹੀ ਮਹਾਰਾਜ ਕਹਿੰਦੇ ਨੇ ਕਿ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਕਹਿੰਦੇ ਕਿ ਜਦੋਂ ਮੇਰੇ ਵਿੱਚ ਮੈਂ ਮੇਰੀ ਸੀ ਉਦੋਂ ਪਰਮਾਤਮਾ ਨਹੀਂ ਸੀ, ਜਦੋਂ ਮੈਂ ਮੈਂ ਮੇਰੀ ਕੱਢ ਦਿੱਤੀ ਆ ਤੇ ਫਿਰ ਪਰਮਾਤਮਾ ਆ ਗਿਆ, ਹੁਣ ਪਰਮਾਤਮਾ ਹੀ ਰਹਿ ਗਿਆ ਵਾ, ਹੁਣ ਮੈਂ ਮੇਰੀ ਖਤਮ ਹੋ ਗਈ ਆ। ਇਹੋ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਆ। ਕਹੋ ਨਾਨਕ ਵੋ ਮੁਕਤ ਨਰ, ਇਹ ਮਨ ਸਾਚੀ ਮਾਨ। ਸਾਧ ਸੰਗਤ ਆਪ ਸਹਿਤ ਸਗਲ ਹੀ ਤਿਆਗੇ ਤਾਂ ਆਪਨ ਬੇਡੀ ਆਏ। ਇੱਥੇ ਮਹਾਰਾਜ ਮੁਕਤੀ ਬਾਰੇ ਉਪਦੇਸ਼ ਦਿੰਦੇ ਆ ਕਿ ਮੁਕਤ ਕੌਣ ਆ? ਜਿਹਨੇ ਕਰਤਾ ਰਾਮ ਪਛਾਣ ਲਿਆ, ਉਹ ਮੁਕਤ ਹੋ ਗਿਆ। ਉਹਦਾ ਮੋਹ ਜਿਹੜਾ ਸੀ ਸੰਸਾਰ ਦੇ ਨਾਲੋਂ, ਉਹ ਮੋਹ ਦਾ ਕਸ਼ੈ ਹੋ ਗਿਆ, ਮੋਹ ਖਤਮ ਹੋ ਗਿਆ, ਉਹ ਮੁਕਤ ਹੋ ਗਿਆ। ਕਿਉਂਕਿ ਮੋਹ ਜਿਹੜਾ ਹੁੰਦਾ ਇਹੋ ਹੀ ਬੰਧਨ ਹੁੰਦਾ ਵਾ। ਜਦੋਂ ਮੋਹ ਨਹੀਂ ਰਿਹਾ ਤੇ ਫਿਰ ਮਰਿਆਦਾ ਰਹਿ ਗਈ, ਮਰਿਆਦਾ ਆ ਗਈ, ਤਾਂ ਮਰਿਆਦਾ ਹੀ ਮੁਕਤੀ ਹੁੰਦੀ ਆ। ਰਾਜ ਨ ਚਾਹੋ ਮੁਕਤ ਨ ਚਾਹੋ ਮਨ ਪ੍ਰੀਤ ਚਰਨ ਕਮਲਾਰੇ। ਉਹਨਾਂ ਨੂੰ ਸਭ ਨਿਵਰਤ ਹੋ ਜਾਂਦਾ, ਵਾਹਿਗੁਰੂ ਪਰਮਾਤਮਾ ਹੀ ਰਹਿ ਜਾਂਦਾ। ਬਾਕੀ ਉਹਨਾਂ ਨੂੰ ਅੰਦਰ ਜੋ ਵੀ ਮੁਕਤੀ ਜਿਹੜੀ ਹੈਗੀ ਮ੍ਰਿਤਿਊ ਦਾ ਭੈ ਆ, ਇਹ ਸਾਰਾ ਉਹਨਾਂ ਦਾ ਭੈ ਖਤਮ ਹੋ ਜਾਂਦਾ। ਕਿਹਨਾਂ ਦਾ? ਜਿਨ੍ਹਾਂ ਨੇ ਆਪ ਸਹਿਤ ਸਗਲ ਹੀ ਤਿਆਗਿਆ ਤਾਂ ਆਪਨ ਬੇਡੀ ਆਏ। ਫਿਰ ਉਹਨਾਂ ਦਾ ਅਸਲੀ ਸਰੂਪ ਜਿਨ੍ਹਾਂ ਨੇ ਆਪਣਾ ਹਿਰਦਾ ਸਮੇਤ ਤਿਆਗ ਦਿੱਤਾ, ਤਾਂ ਹੀ ਉਹਨਾਂ ਨੂੰ ਅਸਲੀ ਸਰੂਪ ਪਰਮਾਤਮਾ ਜਿਹੜਾ ਹੈਗਾ ਉਹ ਪ੍ਰਾਪਤ ਹੋਇਆ। ਕਹਿੰਦੇ ਨੇ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਹਰ ਕਾ ਨਾਮ ਜਨ ਕੋ ਮੁਕਤ ਜੁਗਤ, ਹਰ ਕਾ ਨਾਮ ਜਨ ਕੋ ਤ੍ਰਿਪਤ ਭੁਗਤ। ਹਰੀ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਜੀ ਦਾ ਨਾਮ ਜਪਿਆ, ਪਰਮਾਤਮਾ ਦੀ ਪ੍ਰਾਪਤੀ ਹੋਈ ਤਾਂ ਇਹ ਸਮਝਣ ਦੀ ਮੁਕਤੀ ਮਿਲੀ ਆ, ਤਾਂ ਇਹ ਸਮਝਣ ਦੀ ਜੁਗਤੀ ਮਿਲੀ ਆ। ਤੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਹੁਣ ਸਾਡਾ ਮਨ ਜਿਹੜਾ ਪਰਮਾਤਮਾ ਦਾ ਨਾਮ ਜਪ ਕੇ ਤ੍ਰਿਪਤ ਹੋ ਗਿਆ, ਤ੍ਰਿਪਤ ਹੋ ਗਿਆ, ਸਾਰੇ ਸੰਸਾਰ ਦੇ ਸਾਨੂੰ ਭੋਗ ਪ੍ਰਾਪਤ ਹੋ ਗਏ ਨੇ। ਸੋ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਭਾਈ ਇਹਦੀ ਸਿੱਖਿਆ ਤੇ ਚੱਲੋ। ਸਾਧ ਸੰਗਤ ਇੱਕ ਵਾਰੀ ਇੱਕ ਮਨੁੱਖ ਸਹੁਰੇ ਚੱਲਿਆ ਸੀਗਾ ਤੇ ਅੱਗਿਓਂ ਉਹਦਾ ਮਿੱਤਰ ਮਿਲ ਗਿਆ।
ਤੇ ਉਹ ਮਿੱਤਰ ਕਹਿੰਦਾ, ਤੂੰ ਕਿੱਥੇ ਚੱਲਿਆ ਵਾਂ? ਉਹ ਆਂਦਾ, ਮੈਂ ਸਹੁਰੇ ਚੱਲਿਆ ਵਾਂ। ਆਂਦਾ, ਚੱਲ ਤੂੰ ਵੀ ਮੇਰੇ ਨਾਲ। ਤੇ ਉਹ ਦੋਸਤ ਕਹਿੰਦਾ, ਮੇਰੇ ਤੋਂ ਕੱਪੜੇ ਹੈ ਨਹੀਂ ਗੇ। ਆਂਦਾ, ਮੇਰੇ ਤੋਂ ਕੱਪੜੇ ਹੈਗੇ ਆ, ਮੇਰੇ ਹੀ ਕੱਪੜੇ ਪਾ ਲਾ। ਉਹਨੇ ਆਪਦੇ ਕੱਪੜੇ ਦੋਸਤ ਨੂੰ ਪਵਾ ਕੇ ਤੇ ਨਾਲ ਹੀ ਸਹੁਰੇ ਲੈ ਗਿਆ। ਹੁਣ ਜਦੋਂ ਸਹੁਰਿਆਂ ਦੇ ਘਰ ਜਾ ਕੇ ਬੈਠਾ ਵਿਹੜੇ ਦੇ ਵਿੱਚ ਤੇ ਮੰਜਿਆਂ ਤੇ ਹੋਰ ਵੀ ਰਿਸ਼ਤੇਦਾਰ ਇਕੱਠੇ ਹੋ ਗਏ। ਆਂਦੇ, ਭਾਈਆ ਤੈਨੂੰ ਉਡੀਕਣ ਡਏ ਸੀਗੇ, ਬੜਾ ਤੈਨੂੰ ਅਸੀਂ ਯਾਦ ਕੀਤਾ ਤੇ ਤੂੰ ਆ ਗਿਆ ਤੇ ਬੜਾ ਹੀ ਚੰਗਾ ਹੋਇਆ, ਅਸੀਂ ਬੜੇ ਖੁਸ਼ ਹੋਏ ਆ। ਤੇ ਪਰ ਅੱਜ ਤੇਰੇ ਨਾਲ ਜਿਹੜਾ ਇਹ ਕੌਣ ਆ? ਉਹ ਆਖਣ ਲੱਗਾ ਕਿ ਇਹ ਮੇਰਾ ਮਿੱਤਰ ਆ, ਬਹੁਤ ਅੱਛਾ ਵਾ। ਮੈਂ ਆਂਦਾ ਆਉਣ ਲੱਗਾ ਸੀ ਤੇ ਇਹ ਮੈਨੂੰ ਮਿਲ ਗਿਆ, ਤੇ ਮੈਂ ਇਹਨੂੰ ਆਖਿਆ ਕਿ ਸਹੁਰੇ ਚੱਲ, ਤੇ ਆਂਦਾ ਮੇਰੇ ਤੋਂ ਕੱਪੜੇ ਨਹੀਂ ਗੇ ਤੇ ਮੈਂ ਆਪਣੇ ਕੱਪੜੇ ਇਹਨੂੰ ਪਵਾ ਕੇ ਲੈ ਆਇਆ। ਉਹ ਮਿੱਤਰ ਬੜਾ ਦੁਖੀ ਹੋਇਆ, ਉਹਨੂੰ ਕੂਹਣੀਆਂ ਮਾਰਿਆ, ਆਂਦਾ ਤੂੰ ਮੇਰੀ ਇੱਥੇ ਲਿਆਣ ਕੇ ਬੇਇੱਜ਼ਤੀ ਲਵਾ ਦਿੱਤੀ ਆ। ਤੇ ਉਹ ਮਿੱਤਰ ਕਹਿੰਦਾ, ਚੱਲ ਕੋਈ ਨਹੀਂ, ਹੁਣ ਨਹੀਂ ਮੈਂ ਕਹਿੰਦਾ। ਫਿਰ ਉਹ ਮਿਲ ਕੇ ਤੇ ਅਗਲੇ ਘਰ ਚਲੇ ਗਏ। ਅਗਲੇ ਘਰ ਜਾ ਕੇ ਤੇ ਬਹਿ ਗਏ ਤੇ ਉੱਥੇ ਵੀ ਇਕੱਠੇ ਹੋ ਗਏ ਰਿਸ਼ਤੇਦਾਰ। ਉਹ ਆਂਦੇ, ਭਾਈਆ ਬੜਾ ਚੰਗਾ ਕੀਤਾ, ਤੈਨੂੰ ਉਡੀਕਿਆ ਸੀਗਾ, ਤੂੰ ਆ ਗਿਆ, ਮਿਲ ਲਿਆ, ਤੈਨੂੰ ਬੜੀ ਖੁਸ਼ੀ ਹੋਈ, ਬੜੇ ਚੰਗਾ ਹੋਇਆ ਤੈਨੂੰ ਮਿਲ ਕੇ। ਤੇ ਆਹ ਨਾਲ ਕੌਣ ਆ? ਤੇ ਆਂਦਾ, ਇਹ ਮੇਰਾ ਮਿੱਤਰ ਆ, ਬਹੁਤ ਚੰਗਾ ਕੱਪੜੇ। ਉਹ ਆਂਦਾ, ਫੇਰ ਤੂੰ ਕੱਪੜਿਆਂ ਦਾ ਨਾਂ ਲੈਤਾ। ਆਂਦਾ, ਇਹ ਮੈਂ ਆ ਰਿਹਾ ਸੀਗਾ, ਇਹ ਮੇਰੇ ਨਾਲ ਹੈ, ਪਰ ਇਹ ਜਿਹੜੇ ਇਹਨੇ ਕੱਪੜੇ ਪਾਏ ਆ ਇਹ ਇਹਦੇ ਆਪਦੇ ਹੀ ਆ। ਉਹ ਆਂਦਾ, ਰਿਸ਼ਤੇਦਾਰ ਜਿਹੜੇ ਆਂਦੇ ਆਂਦੇ ਕੱਪੜੇ ਤੇ ਆਪਦੇ ਹੀ ਪਾ ਕੇ ਆਉਂਦੇ ਹੁੰਦੇ ਆ ਸਾਰੇ। ਉਹ ਫੇਰ ਜਦੋਂ ਰਿਸ਼ਤੇਦਾਰ ਚਲੇ ਗਏ ਤੇ ਉਹਨੂੰ ਆਖਿਆ, ਯਾਰ ਤੂੰ ਮੇਰੀ ਲਿਆਣ ਕੇ ਇੱਥੇ ਬੇਇੱਜ਼ਤੀ ਲਵਾ ਦਿੱਤੀ ਆ, ਕੱਪੜੇ ਹੀ ਕੱਪੜਿਆਂ ਦਾ ਨਾਂ ਲਈ ਜਾਣ ਦਿਆਂ ਵਾਂ। ਆਂਦਾ, ਯਾਰ ਪੱਕਾ ਹੁਣ ਨਹੀਂ ਮੈਂ ਕਹਿੰਦਾ, ਹੁਣ ਮੈਂ ਪੱਕੀ ਆ ਵੀ ਹੁਣ ਮੈਂ ਨਾਂ ਹੀ ਨਹੀਂ ਲੈਂਦਾ ਕੱਪੜਿਆਂ ਦਾ ਤੇਰਿਆਂ ਦਾ। ਫਿਰ ਤੀਜੇ ਘਰ ਚਲੇ ਗਏ, ਉੱਥੇ ਜਾ ਕੇ ਬਹਿ ਗਏ, ਉੱਥੇ ਵੀ ਲੋਕ ਇਕੱਠੇ ਹੋ ਗਏ, ਰਿਸ਼ਤੇਦਾਰ ਇਕੱਠੇ ਹੋ ਗਏ। ਆਂਦੇ, ਭਾਈਆ ਬੜੀ ਖੁਸ਼ੀ ਹੋਈ ਤੈਨੂੰ ਮਿਲ ਕੇ, ਤੇ ਆ ਤੇਰੇ ਨਾਲ ਕੌਣ ਆਇਆ ਵਾ? ਉਹ ਆਂਦਾ, ਇਹ ਮੇਰਾ ਦੋਸਤ ਆ, ਪਰ ਮੈਂ ਤੁਹਾਨੂੰ ਇਹ ਗੱਲ ਪਹਿਲੋਂ ਕਹਿ ਦਿੰਦਾ ਵਾਂ ਕਿ ਮੈਂ ਕੱਪੜਿਆਂ ਦਾ ਨਾਂ ਨਹੀਂ ਲੈਣਾ। ਉਹ ਆਂਦਾ, ਦੋਸਤ ਆਂਦਾ ਫੇਰ ਕੂਹਣੀ ਮਾਰ ਕੇ ਆਂਦਾ, ਤੂੰ ਹਰ ਵੇਲੇ ਕੱਪੜਿਆਂ ਦਾ ਨਾਂ ਲਈ ਜਾਣ ਡਿਆ, ਮੇਰੇ ਤੇ ਡੰਡ ਲਾ ਦਿੱਤੀ ਆ, ਮੈਨੂੰ ਤੂੰ ਦੁਖੀ ਕਰਦਾ, ਮੈਂ ਚੱਲਿਆ ਭਰਾਵਾ। ਸੋ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਨੇ ਕਿ ਜਦੋਂ ਹਉਮੈ ਅੰਦਰ ਹੁੰਦੀ ਨਾ ਸੂਖਸ਼ਮ ਰੂਪ ਦੇ ਵਿੱਚ, ਤੇ ਇਹ ਮਨੁੱਖ ਦੀਆਂ ਗੱਲਾਂ ਬਾਤਾਂ ਦੇ ਵਿੱਚੋਂ ਦਿਸਦੀ ਦਿਸਦੀ ਆ, ਇਸ ਕਰਕੇ ਇਹ ਦੂਸਰਿਆਂ ਨੂੰ ਦੁੱਖ ਦਿੰਦੀ ਦਿੰਦੀ ਆ। ਸੋ ਪਰਮਾਤਮਾ ਜੀ ਦੀ ਸ਼ਰਨ ਦੇ ਵਿੱਚ ਸਮੂਰਨ ਸੰਪੂਰਨ ਹਉਮੈ ਤਿਆਗ ਦੇਵੇ ਔਰ ਉਹਦੀ ਸ਼ਰਨਾਗਤੀ ਨੂੰ ਧਾਰਨ ਕਰ ਲਵੇ, ਸੇਵਾ ਕਰੇ, ਸਿਮਰਨ ਕਰੇ, ਸਤਸੰਗ ਕਰੇ, ਪਰਮਾਤਮਾ ਜੀ ਦਾ ਨਾਮ ਜਪੇ, ਦਾਨ ਪੁੰਨ ਕਰੇ, ਭਲਾ ਪਰਉਪਕਾਰ ਕਰੇ ਔਰ ਆਪਣਾ ਜੀਵਨ ਸਫਲਾ ਕਰੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।